ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ, ਪਰ ਮੇਰਾ ਮੰਨਣਾ ਹੈ ਕਿ ਜੋ ਸਹੀ ਗਲਤ ਬਾਰੇ ਹੀ ਦੇਖ ਨਹੀਂ ਸਕਦਾ, ਭਾਵ ਅੰਨ੍ਹਾ ਹੈ, ਉਹ ਇਸ਼ਕ ਹੋ ਹੀ ਨਹੀਂ ਸਕਦਾ, ਉਹ ਤਾਂ ਹਵਸ ਹੈ। ਤੇ ਹਵਸ ਸੱਚਮੁੱਚ ਹੀ ਅੰਨ੍ਹੀ ਹੁੰਦੀ ਆ। ਹਵਸ ਕਦੇ ਇਹ ਨਹੀਂ ਦੇਖਦੀ ਕਿ ਸਹੀ ਕੀ ਆ ਤੇ ਗਲਤ ਕੀ ਆ। ਅੱਜ ਤੁਹਾਨੂੰ ਅਜਿਹੀ ਇੱਕ ਸੱਚੀ ਤੇ ਤਾਜ਼ਾ ਹਵਸ ਵਿੱਚ ਅੰਨ੍ਹੀ ਹੋਈ ਪਤਨੀ ਦੀ ਅਸਲ ਕਹਾਣੀ ਜਿਹੜੀ ਆ ਉਹ ਅ, ਦੱਸਣ ਜਾ ਰਹੇ ਹਾਂ। ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਅ, ਤਹਿਸੀਲ ਜੀਰਾ ਦੇ ਪਿੰਡ ਦੀ ਅ, ਰਹਿਣ ਵਾਲੀ ਇਹ ਔਰਤ ਹਵਸ ਵਿੱਚ ਇੰਨੀ ਅੰਨ੍ਹੀ ਹੋ ਚੁੱਕੀ ਸੀ ਕਿ ਇਸ ਨੇ ਅਜਿਹਾ ਗਿਰਿਆ ਹੋਇਆ ਕੰਮ ਕਰਨ ਤੋਂ ਪਹਿਲਾਂ ਆਪਣੇ ਬੱਚਿਆਂ ਬਾਰੇ ਵੀ ਨਹੀਂ ਸੋਚਿਆ। ਇਸ ਔਰਤ ਦੇ ਚਾਰ ਬੱਚੇ ਹਨ, ਜਿਸ ਵਿੱਚ ਤਿੰਨ ਲੜਕੀਆਂ ਤੇ ਇੱਕ ਲੜਕਾ। ਇਸ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਨੂੰ ਖਾਣੇ ਵਿੱਚ ਮਿਲਾ ਕੇ ਇੱਕ ਜ਼ਹਿਰੀਲੀ ਚੀਜ਼ ਦੇ ਦਿੱਤੀ, ਜਿਸ ਦੇ ਚਲਦਿਆਂ ਇਸ ਦਾ ਘਰ ਵਾਲਾ ਜੀਰੇ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਇਸ ਔਰਤ ਦਾ ਆਸ਼ਿਕ ਜਿਹੜਾ ਉਹ ਵੀ ਅ, ਤਿੰਨ ਬੱਚਿਆਂ ਦਾ ਬਾਪ ਦੱਸਿਆ ਜਾ ਰਿਹਾ। ਇਹ ਔਰਤ ਇਸ ਵੇਲੇ ਪੁਲਿਸ ਹਿਰਾਸਤ ਵਿੱਚ ਆ। ਇਹ ਸਾਰੀਆਂ ਗੱਲਾਂ ਉਸਨੇ ਆਪ ਇੱਕ ਵੀਡੀਓ ਦੇ ਵਿੱਚ ਕਬੂਲ ਕੀਤੀਆਂ ਨੇ ਤੇ ਤੁਹਾਨੂੰ ਸਾਰਾ ਮਾਮਲਾ ਅ, ਸੁਣਦੇ ਆਪਾਂ ਖੁਦ ਉਸ ਔਰਤ ਦੀ ਤੇ ਉਸ ਔਰਤ ਦੇ ਦਿਓਰ ਦੀ ਜ਼ਬਾਨੀ ਸੁਣਾਉਣੇ ਆ ਕਿ ਇਹ ਮਾਮਲਾ ਜਿਹੜਾ ਵਾ ਉਹ ਕੀ ਆ। ਤੇ ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਵਰਤਾਰੇ ਨੂੰ ਕਲਯੁੱਗ ਦਾ ਵਰਤਾਰਾ ਕਿਹਾ ਜਾਵੇ ਜਾਂ ਕੀ ਕਿਹਾ ਜਾਵੇ।
ਤੂੰ ਮੁੰਡੇ ਨੂੰ ਦਵਾਈ ਪਾ ਕੇ ਦਿੱਤੀ, ਕਿਉਂ ਦਿੱਤੀ?
ਮੈਨੂੰ ਕਹਿੰਦਾ ਕਹਿੰਦਾ ਪਾ ਦੇ, ਲੜਦਾ ਤੇ ਮੈਂ ਕੁੱਟਦਾ ਮਾਰਦਾ, ਪਾ ਦੇ।
ਕੌਣ ਆਂਦਾ ਸੀ ਦਵਾਈ ਪਾ ਦੇ?
ਮੈਨੂੰ ਬਠਿੰਡਾ।
ਬਠਿੰਡੇ ਵਾਲਾ ਕੌਣ ਸੀ?
ਰਣਜੀਤ।
ਰਣਜੀਤ। ਤੇਰਾ ਉਹਦੇ ਨਾਲ ਕੀ ਸੰਬੰਧ ਸੀ?
ਮੈਂ ਪਹਿਲਾਂ ਇਕੱਠੇ ਰਹਿੰਦੇ ਸੀ।
ਹੈਂ?
ਪਹਿਲਾਂ ਇਕੱਠੇ ਰਹਿੰਦੇ ਸੀ।
ਤੇ ਇਹੋ ਜੀ ਸਿਆਸਤ ਕਿਵੇਂ ਰਚੀ?
ਪਰ ਮੈਂ ਪਹਿਲਾਂ ਕੀ ਰ- ਜ਼ਰੂਰ ਰਹੀ ਆ, ਪਰ ਜਦੋਂ ਦਾ ਮੇਰਾ ਬਾਅਦ ਚ ਫੈਸਲਾ ਹੋਇਆ, ਉਦੋਂ ਦੀ ਬਾਅਦ ਚ ਮੈਂ ਉਹਦੇ ਨਾਲ ਕੋਈ ਸੰਬੰਧ ਨਹੀਂ ਰੱਖਿਆ।
ਹਾਂ। ਹਾਂ। ਨਹੀਂ ਤੇ ਦਵਾਈ ਪਾਉਣ ਦਾ ਕੀ ਮਤਲਬ ਤੁਸੀਂ ਸੋਚਿਆ?
ਦਵਾਈ ਉਹਨੇ ਮੈਨੂੰ ਬਲੇ- ਉਹਨੂੰ ਤੋਂ ਮੈਂ ਪੈਸੇ ਲੈਣੇ ਸੀਗੇ, ਉਹਨੇ ਮੈਨੂੰ ਪੈਸੇ ਨਹੀਂ ਦਿੱਤੇ। ਫਿਰ ਮੈਂ ਉਹਨੂੰ ਕਹਿੰਦਾ, ਮੈਨੂੰ ਕਹਿੰਦਾ ਪੈਸੇ ਮੈਂ ਤੈਨੂੰ ਤਾਂ ਦੇਣੇ ਜੇ ਉਹਨੂੰ ਦਵਾਈ ਪਾਉਣੀ।
ਅੱਛਾ, ਉਹਨੇ ਆਹ ਗੱਲ ਕਹੀ ਆ।
ਹਮ।
ਅੱਛਾ, ਉਹਨੇ ਕਿਹਾ ਵੀ ਫੇਰ ਪੈਸੇ ਦੇਣੇ ਆ ਜੀ ਉਹਨੂੰ ਦਵਾਈ ਪਾਏਂਗੀ ਜੇ। ਫਿਰ ਤੂੰ ਦਵਾਈ ਉੱਥੋਂ ਲਿਆਈ ਕਿ ਇੱਥੋਂ ਲਈ?
ਮੇਰੇ ਪੈ
ਸਹੀ ਦੱਸਣਾ ਬਿਲਕੁਲ।
ਹਾਂ, ਮੇਰੇ ਖੇਤੋਂ।
ਉਹਦੇ ਖੇਤੋਂ ਲਿਆਈ ਆ, ਉਹਨੇ ਦਿੱਤੀ ਦਵਾਈ।
ਜੋ ਕੱਲ ਨੂੰ ਉਹਦੀ ਵੀ।
ਹਮ।
ਦੇਖੋ ਵੀਰ ਜੀ, ਸਾਰੇ ਤੁਸੀਂ ਸੁਣਦੇ ਹੋਵੋਗੇ ਇਹ ਵੀਡੀਓ। ਇਹਦੇ ਚ ਕੀ ਆ ਵੀ ਇਹ ਕੁੜੀ ਬਿਆਨ ਦੇ ਰਹੀ ਆ, ਇਹਨੇ ਆਪਣੇ ਘਰ ਵਾਲੇ ਨੂੰ ਦਹੀਂ ਦੇ ਵਿੱਚ ਦਵਾਈ ਪਾ ਕੇ ਦਿੱਤੀ, ਜ਼ਹਿਰੀਲੀ ਦਵਾਈ, ਕਿਉਂ? ਆਪਦੇ ਆਸ਼ਕ ਦੇ ਨਾਲ ਰਲ ਕੇ। ਤਾਂ ਇਹਨੇ ਹੁਣ ਇਹ ਕਹਿ ਰਹੀ ਆ ਵੀ ਮੇਰੇ ਆਸ਼ਕ ਨੇ ਕਿਹਾ ਵੀ ਉਹਨੂੰ ਆਪਾਂ ਦਵਾਈ ਦੇ ਕੇ ਖਤਮ ਕਰ ਦਈਏ ਤੇ ਆਪਣੇ ਜਿਹੜੇ ਸਬੰਧ ਆ ਗੂੜੇ ਹੋ ਜਾਣਗੇ, ਹਨਾ। ਤੇ ਇਸ ਕਰਕੇ ਦੇਖੋ ਕਿੱਡਾ ਕਲਯੁਗ ਆ ਗਿਆ ਵਾ ਕਿ ਅੱਜ ਕੱਲ ਆਪਦੇ ਆਪਣੇ ਆਸ਼ਕਾਂ ਦੇ ਮਗਰ ਲੱਗ ਕੇ ਤੇ ਕਿੱਡੇ ਕਿੱਡੇ ਵੱਡੇ ਕਾਂਡ ਕਰਨ ਡਈਆਂ। ਕੁੜੀ ਖੁਦ ਬਿਲਕੁਲ ਆਵੇ ਪਿੰਡ ਘਰ ਹੈ, ਉਹਨਾਂ ਪਰਿਵਾਰ ਨੇ ਇਹਨੂੰ ਬੱਧਾ ਵਾ ਤੇ ਜਿਹੜਾ ਮੁੰਡਾ ਵਾ ਜਿਹਨੂੰ ਦਵਾਈ ਦਹੀਂ ਚ ਪਾ ਕੇ ਦਿੱਤੀ ਆ, ਉਹ ਅਮਨਦੀਪ ਹਸਪੀਟਲ ਦਾਖਲ ਆ।
ਤੇ ਉਹ ਵਿਚਾਰਾ ਜ਼ਿੰਦਗੀ ਤੇ ਮੌਤ ਨਾਲ ਜੂਝ ਰਿਹਾ ਵਾ, ਬਹੁਤ ਬੁਰਾ ਹਾਲ ਆ। ਬੋਤਲ ਉਹਦੇ ਲੱਗੀਆਂ, ਮਸ਼ੀਨਾਂ ਲੱਗੀਆਂ, ਦਵਾਈ ਕੱਢਣ ਡਏ ਆ। ਚਲੋ ਜੇ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਮਹਾਰਾਜ ਉਹਦੀ ਜ਼ਿੰਦਗਾਨੀ ਬਖਸ਼ ਦੇ। ਤੇ ਇਹੋ ਜਿਹੀਆਂ ਪਾਪਣਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਜਿਹੜੀ ਆਪਣੇ ਪਤੀ ਦੀ ਨਹੀਂ ਬਣਦੀ, ਉਹ ਕਿਸੇ ਦੀ ਵੀ ਨਹੀਂ ਬਣ ਸਕਦੀ। ਤੇ ਇਸ ਕਰਕੇ ਸਾਡੀ ਸਰਕਾਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹੋ ਜਿਹੀਆਂ ਦੁਸ਼ਟਾਂ ਜਨਾਨੀਆਂ ਨੂੰ ਸਜ਼ਾ ਵੱਧ ਤੋਂ ਵੱਧ ਮਿਲਣੀ ਚਾਹੀਦੀ ਆ, ਤੇ ਜਿਹੜੇ ਨਾਲ ਇਹਨਾਂ ਦੇ ਆਸ਼ਕਾ ਜਿਹੜੇ ਕੰਮ ਗਲਤ ਕਰਵਾ ਰਹੇ ਆ, ਉਹਨਾਂ ਨੂੰ ਵੀ ਇਹ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ।
ਇਸ ਵਕਤ ਅਸੀਂ ਜੀਰੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਖੜੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਵੀਰ ਇੱਥੇ ਹਸਪੀਟਲ ਦੇ ਵਿੱਚ ਐਡਮਿਟ ਆ। ਕੀ ਕਹਾਣੀ ਬਣਦੀ ਹੈ ਸਾਰੀ, ਅ, ਇਹਦੇ ਵੀਰ ਦੇ ਨਾਲ ਉਹਨਾਂ ਦਾ ਭਰਾ ਜਿਹੜਾ ਉਹ ਇੱਥੇ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਕਹਾਣੀ ਪੁੱਛਦੇ ਹਾਂ ਕਿ ਕੀ ਗੱਲ ਬਣੀ। ਅ, ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਗੁਰਦੀਪ ਸਿੰਘ ਜੀ।
ਤੇ ਪਿੰਡ ਕਿਹੜਾ ਤੁਹਾਡਾ? ਸਾਰਾ ਆਪਣਾ ਐਡਰੈਸ ਦੱਸੋ ਤੇ ਤੁਹਾਡੇ ਜਿਹੜੇ ਭਰਾ ਦਾਖਲ ਇਹਨਾਂ ਦਾ ਕੀ ਨਾਮ?
ਇਹ ਪਿੰਡ ਆਪਣਾ ਵਰਪਾਲ ਆ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਅੱਛਾ।
ਅਤੇ ਇਹ ਜਿਹੜਾ ਮੇਰਾ ਭਰਾ ਦਾਖਲਾ ਜੀ, ਇਹਦਾ ਨਾਮ ਮਨਪ੍ਰੀਤ ਸਿੰਘ ਆ ਜੀ।
ਅੱਛਾ।
ਹਾਂਜੀ।
ਤੇ ਇਹ ਵੀਰ ਜੀ ਕਿਉਂ ਦਾਖਲ ਆ, ਕੀ ਗੱਲ ਬਣੀ, ਅ, ਕੀ ਕਹਾਣੀ ਕੀ ਹੋਈ, ਇੱਥੇ ਦਾਖਲ ਕਿਉਂ ਕਰਾਉਣਾ ਪਿਆ ਤੁਹਾਨੂੰ, ਕੀ ਗੱਲ?
ਕਹਾਣੀ ਇਹ ਬਣੀ ਆ ਜੀ, ਮਤਲਬ ਇਹਦੇ ਘਰ ਵਾਲੀ ਨੇ ਨਾ ਇਹਨੂੰ ਇੱਕ ਜ਼ਹਿਰੀਲੀ ਵਸਤੂ ਕੋਈ ਸਪਰੇਅ ਦੇ ਦਿੱਤੀ ਆ ਜੀ ਦਹੀਂ ਦੇ ਵਿੱਚ ਖਾਣਾ ਖਾਣ ਲੱਗਿਆਂ। ਅਤੇ ਕਿਸੇ ਪਿੰਡ ਦੇ ਵਿੱਚ ਇੱਕ ਰਣਜੀਤ ਸਿੰਘ ਬੰਦਾ ਸੀ।
ਨਹੀਂ, ਇਹਨਾਂ ਦੀ ਇਹਦੀ ਘਰ ਵਾਲੀ ਨੇ?
ਹਾਂਜੀ।
ਤੇ ਕੀ ਨਾਮ ਕੀ ਇਹਦੀ ਘਰ ਵਾਲੀ ਦਾ?
ਉਹਦਾ ਨਾਂ ਸੁਨੀਤਾ ਕੌਰ ਹੈ ਜੀ।
ਤੇ ਇਹ ਕਿੰਨਾ ਕੁ ਚਿਰ ਹੋ ਗਿਆ ਇਹਨਾਂ ਦੇ ਵਿਆਹ ਨੂੰ, ਬੱਚੇ ਵਗੈਰਾ ਕਿੰਨੇ ਇਹਨਾਂ ਦੇ?
ਬੱਚੇ ਇਹਨਾਂ ਦੇ ਚਾਰ ਬੱਚੇ ਆ ਜੀ, ਅਤੇ ਵਿਆਹ ਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਿਆ ਜੀ ਵਿਆਹ ਨੂੰ।
ਅੱਛਾ, ਪੰਦਰਾਂ ਸਾਲ ਹੋ ਗਏ ਵਿਆਹ ਨੂੰ।
ਹਾਂਜੀ।
ਤੇ ਅ, ਹੁਣ ਜਿਹੜਾ ਜੇ ਇਸ ਤੋਂ ਪਹਿਲਾਂ ਵੀ ਕਦੀ ਉਹਨੇ ਇੱਦਾਂ ਦੀ ਕੋਈ ਹਰਕਤ ਕੀਤੀ ਹੈ ਕੋਈ?
ਇਹ ਇਹ ਤੋਂ ਪਹਿਲਾਂ ਤਾਂ ਕੋਈ ਐਸੀ ਨਹੀਂ ਸੀਗੀ, ਅਤੇ ਉਸ ਤਰ੍ਹਾਂ ਜਦੋਂ ਦੇ ਕਿਉਂਕਿ ਇੱਕ ਬ- ਬੰਦੇ ਦੇ ਨਾਲ ਰਿਲੇਸ਼ਨ ਮਾੜੇ ਹੋਣ ਕਾਰਨ ਨਾ, ਉਦੋਂ ਪਹਿਲਾਂ ਵੀ ਉਹ ਬੰਦਾ ਇਹਨੂੰ ਕਹਿੰਦਾ ਰਿਹਾ ਵੀ ਕੋਈ ਇਹਨੂੰ ਕੋਈ ਜ਼ਹਿਰੀਲੀ ਵਸਤੂ ਕੋਈ ਦਈਏ। ਅੱਗੇ ਕੋਹੜ ਕਿਰਲੀ ਦੀਆਂ ਪੂਛਾਂ ਪਾਛਾਂ ਵੀ ਉਹਨੇ ਲਾਹ ਲੂ ਕੇ ਰੱਖੀਆਂ ਉਹਦੀ ਰਾਏ 'ਤੇ ਵੀ ਉਹ।
ਕੌਣ ਆ ਬੰਦਾ, ਉਹਦਾ ਕੀ ਨਾਮ ਆ?
ਉਹਦਾ ਨਾਂ ਰਣਜੀਤ ਸਿੰਘ ਆ ਜੀ।
ਉਹ ਵੀ ਤੁਹਾਡੇ ਪਿੰਡ ਦਾ ਹੀ?
ਨਹੀਂ ਜੀ, ਉਹ ਸਾਡੇ ਪਿੰਡ ਦਾ ਨਹੀਂ, ਪਿੱਛਾ ਤੇ ਉਹਦਾ ਬਠਿੰਡਾ ਵਾ, ਸਾਡੇ ਪਿੰਡ ਤਾਂ ਕਿਰਾਏ 'ਤੇ ਰਹਿੰਦਾ ਸੀਗਾ ਅਤੇ ਪੈਲੀ ਚਿਰਾਗ ਵਾਲੀ ਠੇਕੇ 'ਤੇ ਸੀ ਉਹਦੇ ਕੋਲੇ।
ਅੱਛਾ, ਇਹ ਖੇਤੀਬਾੜੀ ਦਾ ਕੰਮ ਕਰਦਾ ਉਹ?
ਹਾਂਜੀ। ਖੇਤੀਬਾੜੀ ਦਾ।
ਉਹ ਵੀ ਵਿਆਹਿਆ ਹੋਇਆ ਜਾਂ?
ਹਾਂਜੀ, ਉਹ ਵਿਆਹਿਆ ਹੋਇਆ ਜੀ।
ਅੱਛਾ, ਉਹਦੇ ਨਾਲ ਰਿਲੇਸ਼ਨ ਬਣਨ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਉਹਨੇ ਇੱਕ ਇਹ ਕਦਮ ਚੱਕਿਆ?
ਹਾਂਜੀ।
ਤੇ ਹੁਣ ਇਹ ਕਿਸ- ਕਿੰਨੀ ਤਰੀਕ ਦੀ ਗੱਲ ਹੈ ਜੀ ਇਹ ਸਾਰੀ ਜਿਹੜੀ ਕਹਾਣੀ ਵਾਪਰੀ? ਜ਼ਹਿਰ ਕਿ ਦਹੀਂ ਦੇ ਵਿੱਚ ਦਿੱਤਾ?
ਹਾਂਜੀ, ਇਹ ਨਾ ਪੰਜ ਤਰੀਕ ਨੂੰ ਸ਼ਾਮੀ ਸ- ਸਾਢੇ ਕੁ ਅੱਠ ਵਜੇ ਦੀ ਗੱਲ ਆ ਜੀ।
ਅੱਛਾ।
ਅਤੇ ਇਹ ਰੋਟੀ ਖਾਣ ਲੱਗਾ ਅਤੇ ਦਹੀਂ ਦੇ ਵਿੱਚ ਕੋਈ ਸਪਰੇਅ ਪਾ ਦਿੱਤੀ ਉਹਨੇ। ਇਹਨੇ ਦੋ ਤਿੰਨ ਬੁਰਕੀਆਂ, ਜਾਣੀ ਕਿ ਚਮਚੇ ਦੋ ਤਿੰਨ ਖਾਧੇ ਆ, ਇਹਨੂੰ ਕੌੜਾ ਲੱਗਾ ਅਤੇ ਮਤਲਬ ਉੱਪਰ ਛਾਲਾ ਸਾਨੂੰ ਪਤਾ ਲੱਗਾ ਵੀ ਇਹਦੀ ਕੋਈ ਹਾਲਤ ਮਾੜੀ ਹੁੰਦੀ ਜਾਂਦੀ ਆ। ਅਸੀਂ ਦਬਾ ਦਬ ਚੁੱਕਿਆ ਅਤੇ ਭੱਜ ਕੇ ਹੋਸਪਿਟਲ ਲੈ ਆਂਦਾ ਜੀ।
ਅੱਛਾ, ਫਿਰ ਤੁਹਾਨੂੰ ਅ, ਸ਼ੱਕ ਕਿਵੇਂ ਪਿਆ, ਪਤਾ ਕਿਵੇਂ ਲੱਗਾ ਕਿ ਦਹੀਂ ਦੇ ਵਿੱਚ ਹੀ ਕੁਛ ਪਾਇਆ ਸੀ ਜਾਂ ਉਹਨੇ ਪਵਾਇਆ?
ਹਾਂਜੀ, ਸਾਨੂੰ ਸ਼ੱਕ ਸੀਗਾ ਜੀ ਉਹਦੇ 'ਤੇ ਪਹਿਲਾਂ ਵੀ, ਵੀ ਜਦੋਂ ਕੋਹੜ ਕਿਰਲੀ ਵਾਲੀ ਹਰਕਤ ਵੀ ਉਹਨੇ ਕੀਤੀ ਸੀ, ਉਹ ਵੀ ਤਾਂ ਇਹਨੂੰ ਹੀ ਦੇਣੀ ਸੀਗੀ, ਅਤੇ ਸਾਨੂੰ ਸ਼ੱਕ ਸੀਗਾ ਇਹਦੇ 'ਤੇ।
ਹੂੰ
ਅਤੇ ਇੱਕ ਮਹੀਨਾ ਕੁ ਪਹਿਲਾਂ ਮੰਗਲ ਸਿੰਘ ਪ੍ਰਧਾਨ ਦੇ ਕੋਲੇ ਇਹ ਮਤਲਬ ਫੈਸਲਾ ਵੀ ਹੋਇਆ ਸੀਗਾ ਵੀ ਅੱਜ ਤੋਂ ਅਗਾਂਹ ਉਸ ਬੰਦੇ ਨਾਲ ਰਿਲੇਸ਼ਨ ਵੀ ਨਹੀਂ ਰੱਖੂੰਗੀ, ਉਹਦੇ ਨਾਲ ਕੋਈ ਗੱਲਬਾਤ ਵੀ ਨਹੀਂ ਕਰੂੰਗੀ। ਉਸ ਬੰਦੇ ਨਾਲ ਹੀ ਫੋਨ 'ਤੇ ਗੱਲ ਹੋਈ ਸੀ ਵੀ ਤੂੰ ਕਿਸੇ ਦਾ ਘਰ ਨਾ ਉਜਾੜ ਗਰੀਬ ਦਾ, ਅਤੇ ਮਤਲਬ ਉਹਨੇ ਵੀ ਕਿਹਾ ਸੀ ਕੋਈ ਗੱਲ ਨਹੀਂ ਐਸੀ ਕਰੂੰਗਾ। ਪਰ ਹੁਣ ਉਹ ਜਨਾਨੀ ਨੇ ਨਾ ਜਾਣੀ ਕਿ ਸਾਨੂੰ ਖੁਦ ਦੱਸਿਆ ਵਾ, ਬਿਆਨ ਉਹਨੇ ਦਿੱਤਾ ਕਿ ਮੈਨੂੰ ਰਣਜੀਤ ਸਿੰਘ ਨੇ ਸਪਰੇਅ ਦਿੱਤੀ ਆ ਵੀ ਆਪਣੇ ਘਰ ਵਾਲੇ ਨੂੰ ਪਾ ਦੇ ਤੂੰ ਦਵਾ ਇਹ ਖਾਣੇ ਖੂਣੇ ਦੇ ਵਿੱਚ।
ਅੱਛਾ, ਜਿਹੜੀ ਸਪਰੇਅ ਆ ਉਹ ਉਹਦੇ ਅ, ਜਿਹੜਾ ਜਿਹਦੇ ਨਜਾਇਜ਼ ਸੰਬੰਧ ਸੀ ਉਹਨੇ ਦਿੱਤੇ ਹੈ?
ਹਾਂਜੀ ਹਾਂਜੀ, ਉਹਨੇ ਦਿੱਤੀ ਆ ਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਇਹਨਾਂ ਨੂੰ ਤੁਸੀਂ ਦਾਖਲ ਕਰਾਤਾ ਤੇ ਫਿਰ ਕਾਰਵਾਈ ਕਿਵੇਂ ਹੋਈ, ਕੀ ਕੀਤਾ ਫਿਰ ਤੁਸੀਂ? ਉਹਨੂੰ ਜਾ ਕੇ ਪੁੱਛਿਆ ਲੇਡੀਜ਼ ਨੂੰ, ਫਿਰ ਆ ਮੰਨੀ, ਆਪ ਮੰਨ ਗਈ ਸਾਰਾ ਕੁਝ?
ਹਾਂਜੀ, ਉਹ ਆਪ ਮੰਨ ਗਈ ਆ ਜੀ। ਇਹਨੂੰ ਅਸੀਂ ਦਾਖਲ ਕਰਾਤਾ, ਅਗਲੇ ਦਿਨ ਸਾਰਾ ਕੁਛ ਉਹਨੂੰ ਪੁੱਛਿਆ ਗਿਆ, ਉਹ ਮੰਨੀ ਆ ਜੀ ਮੈਨੂੰ ਰਣਜੀਤ ਸਿੰਘ ਨੇ ਸਪਰੇਅ ਦਿੱਤੀ ਆ ਅਤੇ ਮੈਂ ਇਹਨੂੰ ਦੇ ਦਿੱਤੀ ਆ ਸਪਰੇਅ। ਉਹ ਕਾਰਨ ਇੱਦਾਂ ਬਣਿਆ ਜੀ, ਉਹ ਕਹਿੰਦੀ ਮੈਂ ਪੈਸੇ ਪੁੱਛਣ ਗਈ ਆ ਆਪਦੇ ਕੋਈ ਇਹ ਕੰਮ ਦੇ, ਇੱਕ ਇਹ ਦਿਹਾੜੀਆਂ ਕਰਦੀ ਸੀ, ਉਹਦੇ ਦਿਹਾੜੀ ਦੇ ਪੈਸੇ ਲੈਣ ਗਈ ਸੀ ਅਤੇ ਪੈਸੇ ਲੈਣ ਗਿਆ, ਉਹਨੇ ਇਹ ਗੱਲ ਕਹੀ ਆ ਵੀ ਪੈਸੇ ਤੈਨੂੰ ਫੇਰ ਦੇਊਂਗਾ, ਪਹਿਲਾਂ ਆਹ ਫੜ ਸਪਰੇਅ ਅਤੇ ਤੂੰ ਆਪਣੇ ਘਰ ਵਾਲੇ ਨੂੰ ਦੇ ਦੇ।
ਹੂੰ
ਇੱਕ ਛੋਟੀ ਜਿਹੀ ਗੁੜੀਆ ਉਹਦੀ ਨਾਲ ਗਈ ਆ, ਗੁੜੀਆ ਵੀ ਇਹ ਗੱਲ ਕਹਿੰਦੀ ਆ ਕਿ ਮੈਨੂੰ ਦਬਕਾ ਮਾਰਤਾ, ਪਰ ਸਪਰੇਅ ਦਿੱਤੀ ਹੋਈ ਆ ਉਹਨੇ ਇਹਨੂੰ ਦੇਣ ਵਾਸਤੇ।
ਅੱਛਾ ਅੱਛਾ, ਵੀ ਉਹਨੇ ਕਿਹਾ ਵੀ ਸਪਰੇਅ ਜਿਹੜੀ ਉਹ ਉਹਨੂੰ ਦੇ ਦਿਓ।
ਹਾਂਜੀ, ਦੇ ਦਿਓ।
ਤੇ ਅ, ਉਸ ਤੋਂ ਬਾਅਦ ਹੁਣ ਕਿੱਥੇ ਆ ਉਹ ਜਿਹੜੀ ਇਹਨਾਂ ਦੇ ਘਰ ਵਾਲੇ, ਉਹ ਕਿੱਥੇ ਨੇ?
ਉਹ ਇਹਦੇ ਘਰ ਵਾਲੀ ਤਾਂ ਹੁਣ ਥਾਣੇ ਆ ਜੀ, ਮਹੂ ਅਰੈਸਟ ਹੋਈ ਆ ਜੀ।
ਅੱਛਾ, ਅਰੈਸਟ ਕਰ ਲਿਆ ਪੁਲਿਸ ਨੇ?
ਹਾਂਜੀ, ਪੁਲਿਸ ਨੇ ਤਾਂ ਨਹੀਂ ਕੀਤਾ ਜੀ, ਫਿਰ ਸਾਨੂੰ ਹੀ ਜਾ ਕੇ ਗੇੜੇ ਮਾਰ ਮਾਰ ਕੇ ਕਹਿ ਕਹਾ ਕੇ ਹੀ ਫੇਰ ਹੀ ਕਰਵਾਉਣਾ ਪਿਆ, ਨਾਲ ਜਾ ਕੇ ਅਰੈਸਟ ਕਰਵਾਈ ਆ ਜੀ। ਉਸ ਤਰ੍ਹਾਂ ਉਹ ਆਪਣੇ ਆਪ ਤਾਂ ਸੁਣਵਾਈ ਕੋਈ ਨਹੀਂ ਸਾਡੀ ਪੁਲਿਸ ਨੇ ਕੀਤੀ। ਪੰਜ ਤਰੀਕ ਦਾ ਇਹ ਕਾਰ ਇਹ ਹੋਈ ਆ ਗੱਲ, ਬੰਦਾ ਸਾਡਾ ਦਾਖਲ ਆ ਜੀ, ਅਤੇ ਅੱਜ ਤੱਕ ਤਾਂ ਪੁਲਿਸ ਇੱਥੇ ਬਿਆਨ ਲੈਣ ਵੀ ਨਹੀਂ ਆਈ ਗੀ ਸਾਡੇ ਵੀ ਕੀ ਗੱਲ ਹੋਈ।
ਹੂੰ ਅੱਛਾ, ਬਿਆਨ ਨਹੀਂ ਹੋਏ ਤੁਹਾਡੇ ਅਜੇ ਤੱਕ?
ਨਹੀਂ ਜੀ, ਸਾਡੀ ਦਰਖਾਸਤ ਵੀ ਪਹੁੰਚੀ, ਮੈਡੀਕਲ ਰਿਪੋਰਟ ਵੀ ਪਹੁੰਚੀ ਆ ਅਤੇ ਬਿਆਨ ਲੈਣ ਵੀ ਨਹੀਂ ਪੁਲਿਸ ਆਈ ਇੱਥੇ, ਕੋਈ ਵੀ ਪ੍ਰਸ਼ਾਸਨ ਆਇਆ।
ਤੇ ਹੁਣ ਤੁਹਾਡੀ ਫਿਰ ਮੰਗ ਕੀ ਹੈ, ਤੁਹਾਡੀ ਕੀ ਮੰਗ ਕਰਦੇ ਹੋ ਸਾਰੇ ਇਸ ਕੇਸ ਨੂੰ ਲੈ ਕੇ, ਵੀ ਕੀ ਚਾਹੁੰਦੇ ਹੋ?
ਹੁਣ ਅਸੀਂ ਮੰਗ ਤਾਂ ਇਹ ਕਰਦੇ ਹਾਂ ਜੀ, ਇਹ ਤਾਂ ਵੇਖੋ ਇੱਕ ਕਤਲ ਕਰਨ ਲੱਗੇ ਸੀ ਦੋਵੇਂ ਜਾਣੇ ਰਲ ਕੇ, ਬੰਦਾ ਮਾਰਨ ਲੱਗੇ ਸੀ, ਅਤੇ ਅਸੀਂ ਤਾਂ ਇਹ ਕਹਿੰਦੇ ਵੀ ਉਹਨਾਂ 'ਤੇ ਬਣਦੀ ਕਾਰਵਾਈ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ ਜੀ।
ਹੂੰ ਕਿਹਦੇ ਕਿਹਦੇ ਤੇ ਚਾਹੁੰਦੇ ਹੋ ਕਾਰਵਾਈ?
ਕਾਰਵਾਈ ਅਸੀਂ ਤਾਂ ਰਣਜੀਤ ਸਿੰਘ 'ਤੇ ਅਤੇ ਸੁਨੀਤਾ ਕੌਰ 'ਤੇ ਦੋਵਾਂ 'ਤੇ ਚਾਹੁੰਦੇ ਹਾਂ ਵੀ ਇਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ ਜੀ। ਇਹ ਤਾਂ ਆਪਣੀ ਵਧੀ ਨਾਲ ਬਚ ਗਿਆ, ਉਹਨਾਂ 'ਤੇ ਆਪਦੇ ਵੱਲੋਂ ਕੋਈ ਬਾਕੀ ਨਹੀਂ ਛੱਡੀ ਮਾਰਨ ਵੱਲੋਂ ਇਹਨੂੰ।
ਅੱਛਾ, ਤੇ ਤੁਹਾਡੀ ਕੋਈ ਜਿਵੇਂ ਹੁਣ ਤੁਹਾਡੀ ਵੀ ਉਹ ਅ, ਤੁਹਾਡਾ ਸਕਾ ਭਰਾ ਨਾ ਇਹ ਅਤੇ ਤੁਹਾਡੀ ਭਾਬੀ ਲੱਗਦੀ, ਕੋਈ ਤੁਹਾਡੀ ਕੋਈ ਨਿੱਜੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਕੋਈ ਕਿਤੇ ਨਾ ਘਰਾਂ ਦੇ ਵਿੱਚ ਹੁੰਦੀ ਆ ਕੋਈ?
ਹਾਂਜੀ
ਇਹ ਜਿਹੜੀ ਗੱਲ ਕਹਿ ਰਹੇ ਹੋ ਬਿਲਕੁਲ ਸੱਚ ਆ ਨਾ? ਕੋਈ ਵੀ ਕੋਈ ਫਸਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਉਹ ਲੇਡੀ ਜਿਹੜੀ ਉਹ ਆਪਣੇ ਆਪ ਮੰਨੀ ਹੈ ਸਾਰਾ ਕੁਝ, ਤੁਹਾਡੇ ਕੋਲ ਕੋਈ ਪ੍ਰੂਫ ਹੈ ਇਹ ਚੀਜ਼ ਦੇ?
ਹਾਂਜੀ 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 ਆਪਣੇ ਆਪ ਮੰਨੀ ਆ ਜੀ, ਪ੍ਰੂਫ ਸਾਰੇ ਪਏ ਆ ਜੀ ਸਾਡੇ ਕੋਲ, ਰਿਕਾਰਡਿੰਗਾਂ ਪਈਆਂ ਜੀ ਅਤੇ ਵੀਡੀਓ ਪਈ ਆ ਜੀ। ਆਪਣੇ ਆਪ ਮੰਨੀ ਆ ਜੀ ਵੀ ਮੈਨੂੰ ਉਸ ਬੰਦੇ ਨੇ, ਰਣਜੀਤ ਸਿੰਘ ਨੇ ਹੀ ਦਵਾਈ ਦਿੱਤੀ ਆ ਵੀ ਆਪਣੇ ਘਰ ਵਾਲੇ ਨੂੰ ਦਵਾਈ ਦੇ ਦੇ, ਅਤੇ ਕੋਈ ਸਾਡੀ ਇਹੋ ਜਿਹੀ ਉਹਦੇ ਨਾਲ ਕੋਈ ਰੰ ਰੰਜਿਸ਼ ਨਹੀਂ। ਮੇਰਾ ਇੱਕ ਪੁੱਤਰ ਆ ਜੀ, ਆਪਾਂ ਪੁੱਤਰ ਦੀ ਕਸਮ ਖਾ ਕੇ ਕਹਿੰਦੇ ਹਾਂ ਜੀ, ਕੋਈ ਉਹਦੇ 'ਤੇ ਜੋਰਾ ਜਰਬੀ ਨਹੀਂ, ਕੋਈ ਉਹਨੂੰ ਦਬਾਇਆ ਧਮਕਾਇਆ ਨਹੀਂ ਗਿਆ। ਬਿਲਕੁਲ ਉਹਨੇ ਆਪਦੇ ਹੋਸ਼ ਹਵਾਸ ਦੇ ਨਾਲ ਇਹ ਬਿਆਨ ਦਿੱਤੇ ਹੋਏ ਆ ਜੀ ਸਾਨੂੰ।
ਤੇ ਤੁਹਾਡੇ ਭਰਾ ਦੀ ਸਥਿਤੀ ਜਦੋਂ ਲੈ ਕੇ ਆਏ ਉਦੋਂ ਅ, ਕਾਫੀ ਅ, ਖਰਾਬ ਹੀ ਸੀ ਫਿਰ?
ਹਾਂਜੀ, ਬਹੁਤ ਜ਼ਿਆਦਾ ਮੰਦਾ ਹਾਲ ਹੀ ਸੀਗਾ ਜੀ ਇਹਦਾ। ਇਹ ਤਾਂ ਚਾਂਸ ਨਹੀਂ ਸੀ ਦੀਦੇ, ਇਹ ਤਾਂ ਕਿਰਪਾ ਗੁਰੂ ਨੇ ਕੀਤੀ ਆ ਅਤੇ ਧੰਨਵਾਦ ਕਰਦੇ ਡਾਕਟਰ ਸਾਹਿਬ ਦਾ ਜਿਨ੍ਹਾਂ ਨੇ ਪਾਇਪ ਪੂਪ ਪਾ ਕੇ ਅੰਦਰੋਂ ਦਵਾਈ ਇਹਨਾਂ ਦੇ ਕੱਢ ਕੇ ਕੋਸ਼ਿਸ਼ ਕੀਤੀ ਆ ਜੀ ਛੇਤੀ ਬਚਾਉਣ ਦੀ। ਚਲੋ ਵਧੀ ਨੂੰ ਢੋ ਮੇਲਾ ਲੱਗ ਗਿਆ ਜੀ।
ਜਿਹੜਾ ਰਣਜੀਤ ਸਿੰਘ ਜਿਹੜਾ ਤੁਸੀਂ ਕਹਿ ਰਹੇ ਹੋ ਉਹਦਾ ਅ, ਆਸ਼ਿਕ ਵਾ ਉਹਦਾ, ਤੇ ਉਹ ਬਾਹਰ ਹੀ ਹੈ ਜੀ?
ਹਾਂਜੀ, ਉਹ ਬਾਹਰ ਆ ਜੀ। ਉਹਨੂੰ ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਪੁਲਿਸ ਨੇ ਉਹਨੂੰ ਅਰੈਸਟ ਨਹੀਂ ਕੀਤਾ ਗਾ, ਅਤੇ ਜੇ ਕੋਈ ਭਲਕੇ ਸਾਡੇ ਪਰਿਵਾਰ ਦੇ ਨਾਲ ਕੋਈ ਹਬੀ ਨਬੀ ਬਣਦੀ ਆ ਅਤੇ ਉਹਦਾ ਜ਼ਿੰਮੇਵਾਰ ਰਣਜੀਤ ਸਿੰਘ ਹੀ ਆ, ਕਿਉਂਕਿ ਗੁੱਸੇ 'ਚ ਆ ਕੇ ਕੁਛ ਵੀ ਕਰ ਸਕਦਾ ਜੀ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਤੇ ਜੇ ਕੋਈ ਹਬੀ ਨਬੀ ਸਾਡੇ ਪਰਿਵਾਰ ਨਾਲ ਹੁੰਦੀ ਆ, ਉਹਦਾ ਜ਼ਿੰਮੇਵਾਰ ਰਣਜੀਤ ਸਿੰਘ ਅਤੇ ਜਾਂ ਫਿਰ ਪ੍ਰਸ਼ਾਸਨ ਹੋਊਗਾ ਜੀ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਪਰਿਵਾਰ 'ਤੇ ਸਾਡੀ ਲੇਡੀ ਕੰਮ ਕਰਦੇ ਆ, ਖੇਤ ਅਟੈਕ ਕੋਈ ਵੀ ਉਹ ਕਰ ਸਕਦਾ ਗੁੱਸੇ ਦੇ ਵਿੱਚ ਆ ਕੇ ਵੀ, ਕਿਉਂਕਿ ਉਹਨਾਂ ਕੰਮ ਇਹ ਦੋਵਾਂ ਨੇ ਕੀਤਾ। ਹੁਣ ਅਸੀਂ ਤਾਂ ਇਹ ਗੱਲ ਕਵਾਂਗੇ ਵੀ ਜਦੋਂ ਲੇਡੀ ਵੀ ਮੰਨੀ ਆ ਵੀ ਅਸੀਂ ਦੋਵਾਂ ਨੇ ਰਾਏ ਨਾਲ ਇਹ ਕੰਮ ਕੀਤਾ, ਹੋ ਸਕਦਾ ਵੀ ਉਹਨੂੰ ਪੁਲਿਸ ਨੇ ਉਹਨੂੰ ਅਰੈਸਟ ਨਹੀਂ ਕੀਤਾ ਅਤੇ ਉਹ ਗੁੱਸੇ 'ਚ ਆ ਕੇ ਕੁਛ ਵੀ ਕਰ ਸਕਦਾ ਜੀ, ਸਾਨੂੰ ਖਤਰਾ ਵਾ ਉਹਦੇ ਤੋਂ ਜੀ।
ਇਹ ਬੱਚੇ ਕਿੰਨੇ, ਚਾਰ ਰੱਖਿਆ ਸੀ?
ਹਾਂਜੀ, ਚਾਰ ਬੱਚੇ ਆ ਜੀ ਇਹਦੇ, ਤਿੰਨ ਗੁੱਡੀਆਂ ਜੀ, ਇੱਕ ਕ ਬੱਚੇ ਲੜਕਾ ਜੀ ਛੋਟਾ।
ਤਿੰਨ ਗੁੱਡੀਆਂ? ਅੱਛਾ, ਲੜਕਾ ਛੋਟਾ ਹੈ। ਇਸ ਸੰਬੰਧੀ ਜਦੋਂ ਅਸੀਂ ਰਣਜੀਤ ਸਿੰਘ ਦਾ ਪੱਖ ਜਾਣਨ ਲਈ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਤਾਂ ਭਾਵੇਂ ਉਹ ਨਹੀਂ ਆਏ, ਪਰ ਆਪਣੇ ਤੇ ਲੱਗੇ ਦੋਸ਼ਾਂ ਨੂੰ ਉਹਨਾਂ ਨੇ ਝੂਠੇ ਦੱਸਿਆ। ਤੇ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਕਰਕੇ ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।